ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। ਤਾਂ ਪੰਜਾਬ ਦੇ ਦਰਿਆਵਾਂ ਦਾ ਪਾਣੀ ਪਹਿਲਾਂ ਦੂਸ਼ਿਤ ਹੋਇਆ ਤੇ ਹੁਣ ਜਿਹੜੀਆਂ ਰਿਪੋਰਟਾਂ, ਜਿਹੜੇ ਅੰਕੜੇ ਆਏ ਨੇ, ਉਸ ਦੇ ਦੱਸਿਆ ਜਾ ਰਿਹਾ ਕਿ ਪੰਜਾਬ ਦੀ ਜ਼ਮੀਨ ਦੇ ਹੇਠਲਾ ਪਾਣੀ ਵੀ ਕਾਫੀ ਜ਼ਿਆਦਾ ਦੂਸ਼ਿਤ ਹੋ ਚੁੱਕਿਆ ਹੈ ਔਰ ਇਸ ਵੇਲੇ ਪੂਰੇ ਭਾਰਤ ਦੇ ਵਿੱਚ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਇੱਥੋਂ ਦਾ ਪਾਣੀ ਸਭ ਤੋਂ ਜ਼ਿਆਦਾ ਦੂਸ਼ਿਤ ਹੋਇਆ ਹੈ। ਪਾਣੀ ਇੰਨਾ ਜ਼ਿਆਦਾ ਦੂਸ਼ਿਤ ਕਿਉਂ ਹੋ ਗਿਆ, ਇਸ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਕਿਵੇਂ ਪੰਜਾਬ ਨੂੰ ਹੁਣ ਇਸ ਦੂਸ਼ਿਤ ਪਾਣੀ ਤੋਂ ਬਚਾਇਆ ਜਾ ਸਕਦਾ, ਇਸ ਉੱਤੇ ਵੀ ਚਰਚਾ ਹੋਵੇਗੀ, ਪਰ ਉਸ ਤੋਂ ਪਹਿਲਾਂ ਦੇਖਦੇ ਹਾਂ ਖਾਸ ਰਿਪੋਰਟ।
ਪੰਜਾਬ ਦਾ ਭੂਮੀਗਤ ਪਾਣੀ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ। ਕੇਂਦਰੀ ਭੂਮੀਗਤ ਪਾਣੀ ਬੋਰਡ ਦੇ ਤਾਜ਼ਾ ਅੰਕੜਿਆਂ ਮੁਤਾਬਕ ਪੰਜਾਬ ਦੇ ਸੋਲਾਂ ਜ਼ਿਲ੍ਹਿਆਂ 'ਚ ਭੂਮੀਗਤ ਪਾਣੀ 'ਚ ਯੂਰੇਨੀਅਮ ਤੇ ਆਰਸੈਨਿਕ ਦੀ ਮਾਤਰਾ ਵੱਧ ਪਾਈ ਗਈ ਹੈ। ਅੰਕੜੇ ਸਪਸ਼ਟ ਕਰਦੇ ਨੇ ਕਿ ਇਹਨਾਂ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਗੰਧਲਾ ਹੋ ਚੁੱਕਿਆ ਹੈ। ਸੀ ਜੀ ਡਬਲਿਊ ਬੀ ਨੇ ਪੰਜਾਬ 'ਚ ਬਾਹਠ ਪੁਆਇੰਟ ਪੰਜ ਫੀਸਦ ਨਮੂਨਿਆਂ 'ਚ ਯੂਰੇਨੀਅਮ ਦਾ ਪੱਧਰ ਮਿਆਰ ਤੋਂ ਵੱਧ ਪਾਇਆ ਹੈ। ਇਹ ਰਿਪੋਰਟ ਚਿੰਤਾਜਨਕ ਹੈ। ਡਬਲਿਊ ਐਚ ਓ ਦੇ ਮੁਤਾਬਕ ਪਾਰਟਸ ਪਰ ਬਿਲੀਅਨ ਤੀਹ ਹਿੱਸੇ ਤੋਂ ਘੱਟ ਯੂਰੇਨੀਅਮ ਦੇ ਪੱਧਰ ਪਾਣੀ ਪੀਣ ਯੋਗ ਹੁੰਦਾ ਹੈ, ਪਰ ਜੇਕਰ ਇਹ ਪੱਧਰ ਇਸ ਤੋਂ ਵੱਧ ਜਾਂਦਾ ਹੈ ਤਾਂ ਪਾਣੀ ਪੀਣ ਯੋਗ ਨਹੀਂ ਰਹਿੰਦਾ। ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਪੀ ਪੀ ਬੀ ਤੱਕ ਦੇ ਯੂਰੇਨੀਅਮ ਦੇ ਪੱਧਰ ਪਾਏ ਗਏ ਨੇ। ਇਸ ਦੇ ਨਾਲ ਹੀ ਪੰਜਾਬ 'ਚ ਚਾਰ ਪੁਆਇੰਟ ਅੱਠ ਫੀਸਦ ਨਮੂਨਿਆਂ 'ਚ ਦਸ ਪੀ ਪੀ ਬੀ ਤੋਂ ਉੱਪਰ ਆਰਸੈਨਿਕ ਪੱਧਰ ਦਿਖਾਇਆ ਗਿਆ ਹੈ, ਜਦੋਂ ਕਿ ਡਬਲਿਊ ਐਚ ਓ ਦੇ ਮੁਤਾਬਕ ਦਸ ਪੀ ਪੀ ਬੀ ਤੋਂ ਉੱਪਰ ਆਰਸੈਨਿਕ ਪੱਧਰ ਨੂੰ ਸਿਹਤ ਲਈ ਨੁਕਸਾਨਦੇਹ ਮੰਨਿਆ ਜਾਂਦਾ ਹੈ। ਮਾਹਰ ਯੂਰੇਨੀਅਮ ਤੋਂ ਬਾਅਦ ਆਰਸੈਨਿਕ ਦੇ ਦਾਖਲੇ ਨੂੰ ਇੱਕ ਹੋਰ ਮਹੱਤਵਪੂਰਨ ਚੁਣੌਤੀ ਮੰਨ ਰਹੇ ਨੇ। ਰਿਪੋਰਟ 'ਚ ਦੱਸਿਆ ਗਿਆ ਕਿ ਪੰਜਾਬ ਦੇ ਤਰਨਤਾਰਨ, ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਸੰਗਰੂਰ, ਬਠਿੰਡਾ, ਮਾਨਸਾ, ਮੋਗਾ, ਬਰਨਾਲਾ, ਪਟਿਆਲਾ, ਲੁਧਿਆਣਾ, ਫਰੀਦਕੋਟ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ 'ਚ ਯੂਰੇਨੀਅਮ ਦਾ ਪੱਧਰ ਬਹੁਤ ਜ਼ਿਆਦਾ ਦਰਜ ਕੀਤਾ ਗਿਆ ਹੈ, ਜਿਸ ਦਾ ਗਾੜ੍ਹਾਪਣ ਸੰਗਰੂਰ ਅਤੇ ਬਠਿੰਡਾ 'ਚ ਦੋ ਸੌ ਪੀ ਪੀ ਬੀ ਤੋਂ ਵੀ ਵੱਧ ਹੈ। ਧਰਤੀ ਹੇਠਲੇ ਪਾਣੀ ਦੀ ਗੁਣਵੱਤਾ ਦੀ ਜਾਂਚ ਕਰਨ ਲਈ ਸੀ ਜੀ ਡਬਲਿਊ ਬੀ ਨੇ ਦੋ ਵਾਰ ਨਮੂਨੇ ਲਏ। ਮਾਨਸੂਨ ਤੋਂ ਪਹਿਲਾਂ ਇਕੱਠੇ ਕੀਤੇ ਗਏ ਕੁੱਲ ਨਮੂਨੇ ਦੋ ਸੌ ਛਿਆਨਵੇਂ ਸਨ, ਜਿਨ੍ਹਾਂ ਦੇ ਵਿੱਚ ਤੀਹ ਪੀ ਪੀ ਬੀ ਤੋਂ ਵੱਧ ਯੂਰੇਨੀਅਮ ਗਾੜ੍ਹਾਪਣ ਵਾਲੇ ਨਮੂਨੇ ਇੱਕ ਸੌ ਸਤਵੰਜਾ ਯਾਨੀ ਕਿ ਤਰਵੰਜਾ ਪੁਆਇੰਟ ਚਾਰ ਫੀਸਦ ਪਾਏ ਗਏ। ਮਾਨਸੂਨ ਤੋਂ ਬਾਅਦ ਇਕੱਠੇ ਕੀਤੇ ਗਏ ਕੁੱਲ ਨਮੂਨੇ ਵੀ ਦੋ ਸੌ ਛਿਆਨਵੇਂ ਸਨ, ਜਿਨ੍ਹਾਂ ਦੇ ਵਿੱਚ ਤੀਹ ਪੀ ਪੀ ਬੀ ਤੋਂ ਵੱਧ ਯੂਰੇਨੀਅਮ ਗਾੜ੍ਹਾਪਣ ਵਾਲੇ ਨਮੂਨੇ ਇੱਕ ਸੌ ਪਚਾਸੀ ਪਾਏ ਗਏ, ਜਿਸ ਦਾ ਫੀਸਦ ਬਾਹਠ ਪੁਆਇੰਟ ਪੰਜ ਸੀ। ਇਸੇ ਤਰ੍ਹਾਂ ਪੰਜਾਬ 'ਚ ਭੂਮੀਗਤ ਪਾਣੀ 'ਚ ਆਰਸੈਨਿਕ ਦੀ ਸਥਿਤੀ ਵੀ ਕੁਝ ਇਸੇ ਤਰ੍ਹਾਂ ਦੀ ਸੀ। ਮਾਨਸੂਨ ਤੋਂ ਪਹਿਲਾਂ ਇਕੱਠੇ ਕੀਤੇ ਗਏ ਕੁੱਲ ਨਮੂਨੇ ਦੋ ਸੌ ਛਿਆਨਵੇਂ ਸਨ। ਦਸ ਪੀ ਪੀ ਬੀ ਤੋਂ ਵੱਧ ਆਰਸੈਨਿਕ ਗਾੜ੍ਹਾਪਣ ਵਾਲੇ ਨਮੂਨੇ ਸਤਾਈ ਪਾਏ ਗਏ। ਮਾਨਸੂਨ ਤੋਂ ਬਾਅਦ ਇਕੱਠੇ ਕੀਤੇ ਗਏ ਕੁੱਲ ਨਮੂਨੇ ਵੀ ਦੋ ਸੌ ਛਿਆਨਵੇਂ ਸਨ। ਦਸ ਪੀ ਪੀ ਬੀ ਤੋਂ ਵੱਧ ਆਰਸੈਨਿਕ ਗਾੜ੍ਹਾਪਣ ਵਾਲੇ ਨਮੂਨੇ ਇਸ 'ਚ ਅਠਾਈ ਮਿਲੇ ਨੇ।
ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਮੌਨਸੂਨ ਤੋਂ ਬਾਅਦ ਯੂਰੇਨੀਅਮ ਤੇ ਆਰਸੈਨਿਕ ਦੀ ਮਾਤਰਾ ਦਾ ਪ੍ਰਭਾਵ ਹੋਰ ਵੀ ਪਾਣੀ ਦੇ ਵਿੱਚ ਵੱਧ ਜਾਂਦਾ ਹੈ। ਯੂਰੇਨੀਅਮ ਅਤੇ ਆਰਸੈਨਿਕ ਦਾ ਸਿਹਤ ਤੇ ਵੀ ਮਾੜਾ ਅਸਰ ਹੁੰਦਾ ਹੈ। ਇਸ ਨਾਲ ਕੈਂਸਰ ਤੇ ਗੁਰਦੇ ਦੀ ਬਿਮਾਰੀ ਹੋ ਸਕਦੀ ਹੈ। ਯੂਰੇਨੀਅਮ ਗੁਰਦੇ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਆਰਸੈਨਿਕ ਚਮੜੀ, ਫੇਫੜਿਆਂ ਅਤੇ ਖੂਨ ਦੇ ਕੈਂਸਰ ਦਾ ਕਾਰਨ ਬਣਦਾ ਹੈ। ਆਰਸੈਨਿਕ ਦਿਲ ਅਤੇ ਸਾਹ ਪ੍ਰਣਾਲੀ ਨੂੰ ਵੀ ਪ੍ਰਭਾਵਿਤ ਕਰਦਾ ਹੈ।
ਜਿਹੜਾ ਸਾਡੇ ਸੂਬੇ ਦਾ ਨਾਂ ਹੈ ਪੰਜਾਬ, ਮਤਲਬ ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ ਇਸ ਨੂੰ ਕਿਹਾ ਜਾਂਦਾ ਸੀ, ਇੱਥੋਂ ਹੀ ਇਹ ਨਾਂ ਪਿਆ। ਪਰ ਅੱਜ ਜਦੋਂ ਸਾਡੇ ਪੰਜਾਬ ਦਾ ਪਾਣੀ ਦੂਸ਼ਿਤ ਹੋ ਰਿਹਾ, ਜ਼ਹਿਰੀਲਾ ਹੋ ਰਿਹਾ, ਤਾਂ ਚਰਚਾ ਇਸ ਉੱਤੇ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਪਹਿਲਾਂ ਦਰਿਆਵਾਂ ਦਾ ਪਾਣੀ ਤੇ ਹੁਣ ਧਰਤੀ ਹੇਠਲਾ ਪਾਣੀ ਵੀ ਦੂਸ਼ਿਤ ਹੋ ਰਿਹਾ, ਜਿਸ ਦੇ ਵਿੱਚ ਯੂਰੇਨੀਅਮ ਤੇ ਨਾਲ ਹੀ ਆਰਸੈਨਿਕ ਦੀ ਮਾਤਰਾ ਵਧੇਰੇ ਪਾਈ ਗਈ ਹੈ। ਚਰਚਾ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਅਮਰਦੀਪ ਸਿੰਘ ਚੀਮਾ ਜੀ, ਖੇਤੀਬਾੜੀ ਮਾਹਰ ਨੇ। ਚੀਮਾ ਸਾਹਿਬ, ਤੁਹਾਡਾ Rozana Spokesman ਦੇ ਉੱਤੇ ਨਿੱਘਾ ਸਵਾਗਤ ਹੈ ਜੀ।
ਧੰਨਵਾਦ ਜੀ।
ਜੀ ਚੀਮਾ ਸਾਹਿਬ, ਪੰਜਾਬ ਪਾ ਪੰਜ ਦਰਿਆਵਾਂ ਦੀ ਧਰਤੀ, ਪੰਜ ਆਬ, ਪਹਿਲਾਂ ਦਰਿਆਵਾਂ ਦਾ ਪਾਣੀ ਦੂਸ਼ਿਤ ਤੇ ਹੁਣ ਧਰਤੀ ਹੇਠਲਾ ਪਾਣੀ ਜਿਹੜਾ ਉਹ ਦੂਸ਼ਿਤ ਹੋ ਗਿਆ। ਤੁਹਾਡੇ ਤੋਂ ਜਾਣਨਾ ਚਾਹਾਂਗਾ, ਜਿਹੜੀ ਰਿਪੋਰਟ ਆਈ ਹੈ ਕੇਂਦਰੀ ਭੂਜਲ ਬੋਰਡ ਦੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਯੂਰੇਨੀਅਮ ਤੇ ਆਰਸੈਨਿਕ ਦੀ ਮਾਤਰਾ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਵਿੱਚ ਕਾਫੀ ਜ਼ਿਆਦਾ ਪਾਈ ਗਈ ਹੈ, ਕਿੰਨਾ ਕੁ ਖਤਰਨਾਕ ਇਹ ਲੋਕਾਂ ਦੇ ਵਾਸਤੇ ਪਾਣੀ?
ਧੰਨਵਾਦ ਮੈਂ ਅਦਾਰਾ Spokesman ਦਾ ਇਸ ਲਈ ਕਰਨਾ ਚਾਹੂੰਗਾ ਕਿ ਇਹ ਇੰਨਾ ਗੰਭੀਰ ਚਿੰਤਾ ਦਾ ਵਿਸ਼ਾ ਸੀ, ਕਿਸੇ ਨੇ ਬੌਦਰ ਕਰਨਾ ਹੀ ਮੁਨਾਸਿਬ ਨਹੀਂ ਸਮਝਿਆ।
ਜੀ।
ਕੁਝ ਦਿਨ ਪਹਿਲਾਂ ਇਹ ਪਾਰਲੀਮੈਂਟ 'ਚ ਅੰਕੜਾ ਪੇਸ਼ ਹੋਇਆ। ਉਹ ਬੀਤੇ ਸਾਲਾਂ ਦੇ ਜਿਹੜੇ ਸੈਂਪਲ ਕਲੈਕਟ ਹੋਏ ਸੀਗੇ ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਪੰਜਾਬ ਦੇ ਵਿੱਚੋਂ, ਉਹ ਇੱਕ ਐਵਰੇਜ ਸੀਗਾ ਨੌ ਸੌ ਬਾਈ ਦੇ ਕੋਲ ਸੈਂਪਲ ਲਏ। ਉਹਦੇ ਵਿੱਚ ਯੂਰੇਨੀਅਮ ਜਿਹੜਾ ਸੀਗਾ ਉਹ ਆਲਮੋਸਟ ਬੱਤੀ ਪਰਸੈਂਟ ਪਾਇਆ ਤੇ ਨਾਈਟ੍ਰੇਟ ਸੀਗਾ ਉਹ ਜਿਹੜਾ ਬਾਰਾਂ ਪਰਸੈਂਟ ਤੋਂ ਵੱਧ ਪਾਇਆ ਗਿਆ, ਤੇ ਫਲੋਰਾਈਡ ਸੀਗਾ ਜਿਹੜਾ ਉਹ ਵੀ ਤੇਰਾਂ ਪਰਸੈਂਟ ਤੋਂ ਵੱਧ ਪਾਇਆ ਗਿਆ।
ਜੀ,
ਉਦੋਂ ਤੇ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਇਹ ਬੜੀ ਗੰਭੀਰ ਚਿੰਤਾ ਦਾ ਵਿਸ਼ਾ ਸੀ। ਬਹੁਤ ਜਗ੍ਹਾ ਤੇ ਜਿੱਥੇ ਜਿੱਥੇ ਇਸ ਮੁੱਦੇ ਨੂੰ ਉਠਾਇਆ ਜਾ ਸਕਦਾ ਸੀ ਉਹਦੀ ਕੋਸ਼ਿਸ਼ ਕੀਤੀ। ਹੁਣ ਇਹ ਜਿਹੜਾ ਪ੍ਰੋਬਲਮ ਹੈ, ਇਹਨੂੰ ਤੇ ਪਹਿਲਾਂ ਤੇ ਸਰਕਾਰ ਮੰਨੇ ਜਾਂ ਨੀਤੀ ਘਾੜੇ ਮੰਨਣਗੇ, ਬੜੀ ਗੰਭੀਰ ਚਿੰਤਾ ਦਾ ਵਿਸ਼ਾ। ਹੁਣ ਸਾਰੇ ਅੰਕੜੇ ਸਾਹਮਣੇ ਆ।
ਜੀ।
ਪੰਜਾਬ ਜਿਹੜਾ ਐਨੂਅਲੀ ਲਗਭਗ ਸਤਾਈ ਬਿਲੀਅਨ ਕਿਊਬਿਕ ਮੀਟਰ ਪਾਣੀ ਵਰਤਦਾ ਹੈ, ਤੇ ਜਿਹੜਾ ਵਾਟਰ ਰੀਚਾਰਜ ਹੁੰਦਾ ਹੈ ਉਹ ਆਲਮੋਸਟ ਉੱਨੀ ਕੁ ਬਿਲੀਅਨ ਕਿਊਬਿਕ ਮੀਟਰ ਦੇ ਕੋਲ ਹੁੰਦਾ, ਤੇ ਜਿਹੜੇ ਚੋਂ ਸਿਰਫ ਸਤਾਰਾਂ ਕੁ ਦੇ ਕੋਲ ਅਸੀਂ ਐਕਸਟ੍ਰੈਕਟ ਕਰ ਸਕਦੇ ਹਾਂ ਦੋ ਬਿਲੀਅਨ ਕਿਊਬਿਕ ਮੀਟਰ। ਇਹ ਅੰਦਾਜ਼ਨ ਇੰਨਾ ਕੁ ਪਾਣੀ ਜਿਹੜਾ ਕਰ ਸਕਦੇ ਹਾਂ ਬਾਹਰ ਕੱਢ ਅਸੀਂ ਸਤਾਈ ਬਿਲੀਅਨ ਰਹੇ ਹਾਂ। ਇਹ ਮੋਟੇ ਤੌਰ ਤੇ ਫਿਗਰ ਨੇ, ਡਿਟੇਲ ਤੇ ਮੇਰੇ ਕੋਲ ਪੂਰੀ ਹੈਗੀ ਬਿਟ ਬਾਈ ਬਿਟ।
ਹੂੰ
ਲੇਕਿਨ ਜਿਹੜਾ ਅਸੀਂ ਇੱਕ ਸੌ ਛਪੰਜਾ ਪਰਸੈਂਟ ਵਾਟਰ ਐਕਸਟ੍ਰੈਕਟ ਕਰ ਲਿਆ ਪੰਜਾਬ ਦੇ ਵਿੱਚੋਂ, ਉਹਦੀ ਰੀਚਾਰਜਿੰਗ ਦੀ ਕੋਈ ਗੱਲ ਹੀ ਨਹੀਂ ਹੋ ਰਹੀ ਕਿਤੇ, ਕਿਸੇ ਦੀ ਸਿਹਤ ਤੇ ਅਸਰ ਹੀ ਨਹੀਂ ਹੋ ਰਿਹਾ। ਹੁਣ ਨੈਕਸਟ ਜਿਹੜਾ ਏ, ਮੈਂ ਇਸ ਵੇਲੇ ਇਹ ਕਹਿਣਾ ਚਾਹੂੰਗਾ ਕਿ ਸਾਡਾ ਜਿਹੜਾ ਕੈਂਸਰ ਦਾ ਇਲਾਜ ਏ, ਉਹ ਅਸੀਂ ਕਰ ਰਹੇ ਹਾਂ ਬੈਂਡੇਡ ਲਗਾ ਕੇ।
ਜੀ,
ਇਸ ਤਰ੍ਹਾਂ ਗੱਲਾਂ ਨਹੀਂ ਬਣਨੀਆਂ। ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਸ ਤਰ੍ਹਾਂ ਪਾਣੀ ਦੀ ਪ੍ਰੋਬਲਮ ਆ ਗਈ ਏ, ਉਹਦੇ ਵੱਲ ਇਹਨਾਂ ਨੂੰ ਸੋਚਣਾ ਬਣਦਾ ਸੀਗਾ, ਨਹੀਂ ਕੀਤਾ, ਕੋਈ ਗੱਲ ਨਹੀਂ। ਹੁਣ ਕੇਂਦਰੀ ਬਜਟ ਆਉਣ ਵਾਲਾ ਹੈ, ਤੁਹਾਨੂੰ ਕਿਤੇ ਨਜ਼ਰ ਆਇਆ ਕਿ ਪੰਜਾਬ ਪ੍ਰਤੀ ਕੋਈ ਗੱਲ ਕੀਤੀ ਜਾ ਰਹੀ ਹੈ ਕਿਸੇ ਵੀ ਧਿਰ ਵੱਲੋਂ, ਭਾਵੇਂ ਐਨ ਜੀ ਓ ਹੋਣ, ਭਾਵੇਂ ਕਿਸਾਨ ਯੂਨੀਅਨਾਂ ਹੋਣ ਜਾਂ ਅਗਾਂਹਵਧੂ ਕਿਸਾਨ ਹੋਣ ਜਾਂ ਪੰਜਾਬ ਸਰਕਾਰ ਹੋਵੇ?
ਹੂੰ
ਫਿਰ ਅਸੀਂ ਕੱਲ੍ਹ ਨੂੰ ਇਹ ਗੱਲ ਪੱਕੀ ਕਰਨੀ ਹੈ ਵੀ ਜੀ ਸਾਡੇ ਨਾਲ ਧੱਕਾ ਹੋ ਗਿਆ।
ਹੂੰ
ਅਸੀਂ ਗੱਲ ਕੀਤੀ ਹੈ ਗਰਾਊਂਡ ਵਾਟਰ ਰੀਚਾਰਜਿੰਗ ਦੀ ਕਿ ਆਉਣ ਵਾਲੇ ਬਜਟ 'ਚ ਸਾਡੇ ਲਈ ਕੀ ਰੱਖਿਆ ਜਾ ਰਿਹਾ। ਅਸੀਂ ਗੱਲ ਕਰ ਰਹੇ ਹਾਂ ਕਿ ਰੇਨ ਵਾਟਰ ਹਾਰਵੈਸਟਿੰਗ ਹੈ, ਪੰਜਾਬ 'ਚ ਹੜ੍ਹਾਂ ਨਾਲ ਤੇਈ ਦੇ ਤੇਈ ਜ਼ਿਲ੍ਹੇ ਰੁੜਨ ਤੱਕ ਆ ਗਏ, ਆਪਾਂ ਕੋਈ ਉਹਨੂੰ ਵਾਟਰ ਕੰਜ਼ਰਵੇਸ਼ਨ ਦੀ ਗੱਲ ਕੀਤੀ? ਸਾਡੇ ਡੈਮਾਂ ਦੇ ਵਿੱਚ ਡੀਸਿਲਟਿੰਗ ਹੋਣ ਵਾਲੀ ਹੈ, ਅਸੀਂ ਕਿਤੇ ਗੱਲ ਕਰ ਰਹੇ ਹਾਂ?
ਹੂੰ
ਜਦੋਂ ਪ੍ਰੋਬਲਮਾਂ ਇਹ ਸਿਰ ਦੇ ਉੱਤੋਂ ਲੰਘ ਜਾਣ ਤੇ ਫਿਰ ਵੀ ਕੋਈ ਗੱਲ ਨਾ ਹੋਵੇ, ਫਿਰ ਰੱਬ ਦਾ ਹੀ ਓਟ ਆਸਰਾ ਜਿਹਾ ਰਹਿ ਜਾਂਦਾ ਹੈ।
ਜੀ।
ਇਸ ਵੇਲੇ ਤੁਹਾਡਾ ਮੈਂ ਹੁਣੇ ਥੋੜੀ ਦੇਰ ਪਹਿਲਾਂ ਆਉਂਦਿਆਂ ਦੇਖ ਰਿਹਾ ਸੀ ਕਿ ਸਾਡਾ ਜਿਹੜਾ ਅਪਰ ਬਰੀ ਦੁਆਬ ਕਨਾਲ ਸਿਸਟਮ ਹੈ, ਮਾਝੇ ਦੇ ਵਿੱਚ ਜਿਹੜਾ ਸਾਰਾ ਸਪਲਾਈ ਕਰਦਾ ਹੈ ਪਾਣੀ ਨੂੰ, ਇਹ ਅੰਗਰੇਜ਼ ਵੇਲੇ ਦਾ ਬਣਿਆ, ਉਹਦੀ ਕਿਤੇ ਗੱਲ ਹੋ ਰਹੀ ਹੈ ਰੀਮਾਡਲਿੰਗ ਦੀ? ਨਹਿਰਾਂ ਦੇ ਕੰਢੇ ਟੁੱਟੇ ਨੇ। ਵਾਟਰ ਰੀਚਾਰਜਿੰਗ ਨਾਲ ਜਦੋਂ ਮੇਨ ਲਾਈਨਾਂ ਬਣ ਗਈਆਂ ਰਾਜਸਥਾਨ ਨੂੰ ਪਾਣੀ ਦੇਣ ਲਈ, ਉਹ ਥੱਲੇੋਂ ਪੱਕੀਆਂ ਕਰਤੀਆਂ, ਪਾਣੀ ਦੇ ਥੱਲੇ ਜਾਣਾ ਹੀ ਨਹੀਂ ਹੁਣ, ਤੇ ਫਿਰ ਇੱਥੇ ਸੋਕਾ ਹੀ ਪੈਣਾ।
ਹੂੰ ਹੂੰ ਠੀਕ ਹੈ।
ਹੁਣ ਪਾਸਿਓਂ
ਚੀਮਾ ਸਾਹਿਬ ਇਹ ਵੀ ਸਮਝਾਓ, ਚੀਮਾ ਸਾਹਿਬ ਇਹ ਵੀ ਸਮਝਾਓ, ਜਿਹੜਾ ਨਦੀਆਂ ਨਾਲਿਆਂ ਜਾਂ ਨਹਿਰਾਂ ਦਾ ਪਾਣੀ ਹੈਗਾ, ਉਹ ਜਿਵੇਂ ਦੂਸ਼ਿਤ ਹੁੰਦਾ ਤਾਂ ਸਮਝ ਆਉਂਦੀ ਹੈ ਕਿ ਉਹਦੇ ਵਿੱਚ ਕਈ ਚੀਜ਼ਾਂ ਵੇਸਟੇਜ ਪੈਣ ਲੱਗ ਜਾਂਦੀਆਂ ਨੇ, ਕਈ ਉਦਯੋਗਾਂ ਦਾ ਵੇਸਟੇਜ ਉਹਦੇ ਵਿੱਚ ਚਲਾ ਜਾਂਦਾ ਹੈ, ਪਰ ਜਿਹੜਾ ਧਰਤੀ ਦੇ ਹੇਠਲਾ ਪਾਣੀ ਜਦੋਂ ਜ਼ਹਿਰੀਲਾ ਹੁੰਦਾ, ਉਸ ਦੇ ਪਿੱਛੇ ਵੱਡੇ ਕਾਰਨ ਕੀ ਹੁੰਦੇ ਨੇ?
ਉਹਦੇ ਵਿੱਚ ਸਭ ਤੋਂ ਵੱਡਾ ਹੈ ਵਾਟਰ ਰੀਚਾਰਜਿੰਗ। ਮਾੜੀਆਂ ਧਿਰਾਂ ਵੱਲੋਂ ਉਹ ਜਦੋਂ ਗਰਾਊਂਡ ਵਾਟਰ ਰੀਚਾਰਜ ਹੋ ਰਿਹਾ, ਕਿੰਨੇ ਕੁ ਹਸਪਤਾਲਾਂ ਤੇ ਚੈਕਿੰਗ ਹੋ ਰਹੀ ਹੈ, ਕਿੰਨੀਆਂ ਕੈਮੀਕਲ ਫੈਕਟਰੀਆਂ ਤੇ ਚੈਕਿੰਗ ਹੋ ਰਹੀ ਹੈ, ਕਿੰਨੀਆਂ ਕੁ ਵਾਟਰ ਜਿਹੜਾ ਰੀਚਾਰਜ ਕਰਨ ਦੀ ਥਾਂ ਤੇ ਡਿਸਚਾਰਜ ਡੂੰਘੇ ਬੋਰ ਕਰਕੇ ਥੱਲੇ ਪਾਇਆ ਜਾ ਰਿਹਾ, ਕਿਤੇ ਗੱਲ ਹੋ ਰਹੀ ਹੈ? ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਵਾਟਰ ਕੰਟੈਮੀਨੇਸ਼ਨ ਜਦੋਂ ਹੋ ਰਹੀ ਹੈ, ਸਾਡੇ ਵੱਲੋਂ ਕੋਈ ਪ੍ਰੋਗਰਾਮ ਨਜ਼ਰ ਆ ਰਿਹਾ? ਹਰ ਕੋਈ ਜਦੋਂ ਗੱਲ ਉੱਠਦੀ ਹੈ ਬੁੱਢੇ ਨਾਲੇ ਦੀ ਉੱਠ ਜਾਂਦੀ ਹੈ। ਜਦੋਂ ਹੁਣ ਗੱਲ ਹੁੰਦੀ ਹੈ ਕਿ ਜਿਹੜਾ ਪਾਣੀ ਪੰਜਾਬ ਦਾ ਪਲੀਤ ਹੋ ਰਿਹਾ, ਪਹਿਲਾਂ ਉਹਦੇ 'ਚ ਬੜੀਆਂ ਸਖਤ ਕਾਨੂੰਨੀ ਸਜ਼ਾਵਾਂ ਸੀਗੀਆਂ, ਹੁਣ ਉਹਦੇ ਵਿੱਚ ਤੁਸੀਂ ਉਹਨੂੰ ਜੁਰਮਾਨਾ ਭਰ ਕੇ ਤੇ ਤੁਸੀਂ ਆਪਣਾ ਸੁਰਖਰੂ ਹੋ ਜਾਓਗੇ, ਤੇ ਫਿਰ ਡਰ ਭੈ ਕਾਹਦਾ ਰਿਹਾ? ਸਰਕਾਰ ਦੇ ਵਿੱਚ ਤੇ ਇੱਕ ਜੇਲ੍ਹ ਦਾ ਹੀ ਡਰ ਭੈ ਸੀ ਨਾ ਕਿ ਇਹ ਕੰਮ ਨਾ ਕਰੋ ਕਿ ਗੈਰ ਕਾਨੂੰਨੀ ਹੋ ਜਾਏਗਾ। ਤੇ ਜੇ ਤੁਸੀਂ ਉਸ ਕੰਮ ਦੇ ਉੱਤੇ ਜੁਰਮਾਨਾ ਪੈਸੇ ਦੇ ਕੇ ਤੇ ਉਹ ਸਮਝਣਗੇ ਫੈਸਿਲਿਟੇਸ਼ਨ ਚਾਰਜ ਲੱਗਿਆ ਹੈ। ਇਹ ਸਭ ਤੋਂ ਵੱਡਾ ਕਾਰਨ ਹੈ। ਦੂਸਰਾ ਕਾਰਨ ਇਹ ਹੈ ਕਿ ਜਿਹੜੀਆਂ ਕਨਾਲ ਇਰੀਗੇਸ਼ਨ ਦੀ ਬੀਤੇ ਸਾਲਾਂ 'ਚ ਜਦੋਂ ਦਾ ਵਾਟਰ ਯੂਜ਼ੇਜ ਘਟਦਾ ਜਾ ਰਿਹਾ, ਇਸ ਵੇਲੇ ਪੰਦਰਾਂ ਲੱਖ ਦੇ ਕਰੀਬ ਟਿਊਬਵੈੱਲ ਲੱਗੇ ਹੋਏ ਨੇ, ਉਹਦੇ ਵਿੱਚ ਹੀ ਡੀਜ਼ਲ ਜਨਰੇਟਰ ਸੈੱਟ ਨੇ, ਪਾਣੀ ਉਹ ਜ਼ਮੀਨ ਚੋਂ ਕੱਢੀ ਜਾ ਰਹੇ ਨੇ। ਪਹਿਲੇ ਤਾਲੂ ਦਾ ਪਾਣੀ ਖਰਾਬ ਹੋ ਗਿਆ, ਦੂਜੇ ਤਾਲੂ ਦਾ ਪਾਣੀ ਖਰਾਬ ਹੋ ਗਿਆ, ਹੁਣ ਕਈ ਜਗ੍ਹਾ ਤੇ ਅਸੀਂ ਤੀਸਰੇ ਐਕੁਇਫਾਇਰ ਦਾ ਪਾਣੀ ਕੱਢ ਰਹੇ ਹੈਗੇ ਆ। ਦੋ ਸੌ ਫੁੱਟ ਤੋਂ ਲੈ ਕੇ ਪਾਣੀ ਛੇ ਸੌ ਫੁੱਟ ਤੱਕ ਡੂੰਘਾ ਹੋ ਗਿਆ। ਕਨਾਲ ਇਰੀਗੇਸ਼ਨ ਦਾ ਪਾਣੀ ਨਾ ਮਿਲਣ ਕਰਕੇ ਲੋਕਾਂ ਨੇ ਪੈਲੀਆਂ ਵਾਹ ਲਈਆਂ, ਨੱਕੇ ਵਾਹ ਲਏ ਲੋਕਾਂ ਨੇ, ਛੋਟੇ ਸੂਏ ਵਾਹ ਲਏ, ਤੇ ਉਦੋਂ ਸਰਕਾਰ ਦਾ ਜਾਂ ਲੋਕਾਂ ਦਾ ਆਪਸੀ ਕਿਤੇ ਵਾਟਰ ਰੀਚਾਰਜਿੰਗ ਵੱਲ ਧਿਆਨ ਹੋਇਆ। ਹੁਣ ਅਰਾਵਲੀ ਦਾ ਜਿਹੜਾ ਮਸਲਾ ਆ ਰਿਹਾ ਏ, ਉਹਦਾ ਵੀ ਇੱਕ ਜੜ ਇਸ ਪਾਣੀ ਦੇ ਨਾਲ ਹੋਣ ਵਾਲੀ ਏ। ਜਦੋਂ ਤੁਹਾਡੀ ਸਾਊਥ ਵੈਸਟ ਮਾਨਸੂਨ ਆਣੀ ਹੈ, ਜਦੋਂ ਪੰਜਾਬ 'ਚ ਪਾਣੀ ਜਿਹੜਾ ਲੇਟ ਆਂਦਾ ਹੈ ਦੋ ਜਾਂ ਤਿੰਨ ਦਿਨ, ਉਹ ਰਸਤੇ 'ਚ ਰਾਜਸਥਾਨ ਦੀ ਅਰਾਵਲੀ ਦੀ ਪਹਾੜੀਆਂ ਨਾਲ ਵੱਜ ਕੇ ਤੇ ਉਹ ਪਾਣੀ ਉੱਥੇ ਰੀਚਾਰਜ ਹੁੰਦਾ ਹੈ ਜਦੋਂ ਮੀਂਹ ਪੈਂਦਾ ਹੈ। ਤੇ ਜੇ ਇਸੇ ਤਰ੍ਹਾਂ ਹੀ ਕੇਂਦਰ ਸਰਕਾਰ ਦਾ ਇਹ ਧਿਆਨ ਰਿਹਾ ਕਿ ਅਸੀਂ ਇਸੇ ਢੰਗ ਨਾਲ ਹੀ ਕੰਮ ਕਰਨਾ, ਤੇ ਕੌਣ ਵਾਲੀ ਵਾਰਸ ਹੋਏਗਾ? ਹੁਣ ਇੱਕ ਨਿੱਕੀ ਜਿਹੀ ਗੱਲ ਮੈਂ ਤੁਹਾਨੂੰ ਦੱਸਦਾ, ਘਰ ਘਰ ਜਲ ਦੀ ਗੱਲ ਹੋ ਗਈ, ਨਮਾਮੀ ਜੰਗੇ ਗੰਗੇ ਦੀ ਗੱਲ ਹੋ ਗਈ, ਤੇ ਕਿਸੇ ਨੇ ਕੇਂਦਰ ਸਰਕਾਰ ਨੂੰ ਇਹ ਪੁੱਛਿਆ ਕਿ ਜਿਸ ਦਿਨ ਤੁਸੀਂ ਵੱਡੇ ਵੱਡੇ ਡੱਬੀਆਂ ਲਾ ਕੇ ਖਬਰਾਂ ਬਣਾਈਆਂ ਰੀਜਨਲ ਅਖਬਾਰਾਂ 'ਚ ਕਿ ਅਸੀਂ ਜੀ ਨੜਿਨਵੇਂ ਹਜ਼ਾਰ ਦੇ ਕਰੋੜ ਦੇ ਕੋਲ ਪੈਸਾ ਰੱਖ ਦਿੱਤਾ ਵਾਟਰ ਜਲ ਸ਼ਕਤੀ ਮੰਤਰਾਲੇ ਲਈ, ਤੇ ਸਾਲ ਮੁੱਕਦਿਆਂ ਮੁੱਕਦਿਆਂ ਉਹ ਆਪ ਹੀ ਪੰਜਾਹ ਪ੍ਰਤੀਸ਼ਤ ਪਾਣੀ ਖਾਲੀ ਕਰ ਲਿਆ, ਉਹਦਾ ਜਿਹੜਾ ਬਜਟ ਆ ਅੜਤਾਲੀ ਹਜ਼ਾਰ ਕਰੋੜ ਦੇ ਕੋਲ ਆ ਗਿਆ। ਤੇ ਜੇ ਤੁਸੀਂ ਆਪ ਹੀ ਪੰਜਾਹ ਪਰਸੈਂਟ ਖਾਲੀ ਕਰ ਦਿੱਤਾ ਤੇ ਸਟੇਟਾਂ ਕੋਲ ਤੇ ਪੈਸਾ ਅੱਗੇ ਹੀ ਹੈ ਨਹੀਂਗਾ।
ਹੂੰ
ਉਹਨਾਂ ਨੇ ਵਾਟਰ ਰੀਚਾਰਜਿੰਗ ਲਈ, ਵਾਟਰ ਕੰਜ਼ਰਵੇਸ਼ਨ ਲਈ, ਵਾਟਰ ਸਪਲਾਈ ਲਈ, ਨਹਿਰੀ ਪ੍ਰੋਗਰਾਮ ਲਈ ਤੇ ਕਿੱਥੋਂ ਲਿਆ ਕੇ ਦੇਣਾ ਹੈ ਪੈਸਾ? ਜੇ ਕੇਂਦਰ ਸਰਕਾਰ ਹੀ ਮੁਨਕਰ ਹੋ ਜਾਏਗੀ ਤੇ ਰਾਜਾਂ ਦਾ ਤੇ ਇਸ ਤਰ੍ਹਾਂ ਹੀ ਹੋਏਗਾ।
ਜੀ ਚੀਮਾ ਸਾਹਿਬ, ਇਹ ਵੀ ਸਮਝਾਓ, ਇੱਕ ਰਿਪੋਰਟ ਜਿਹੜੀ ਦੱਸਦੀ ਹੈ ਕਿ ਜਦੋਂ ਦੀ ਹਰੀ ਕ੍ਰਾਂਤੀ ਪੰਜਾਬ ਦੇ ਵਿੱਚ ਆਈ ਆ, ਉਸ ਤੋਂ ਬਾਅਦ ਖਾਦਾਂ ਦੀ ਵਰਤੋਂ ਵਧੇਰੇ ਹੋਣ ਲੱਗ ਗਈ ਔਰ ਜਿਹੜੀ ਖਾਦਾਂ ਉਸ ਦੇ ਵਿੱਚ ਯੂਰੇਨੀਅਮ ਵੀ ਪੈਂਦਾ, ਔਰ ਜਿਹੜੀ ਹੁਣ ਰਿਪੋਰਟਾਂ ਆਈਆਂ ਨੇ ਕਿ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਵਧੀ ਹੈ ਤੇ ਆਰਸੈਨਿਕ ਦੀ ਮਾਤਰਾ ਜਿਹੜੀ ਹੈ ਉਹ ਵਧੀ ਹੈ। ਕਿ ਸੱਚਮੁੱਚ ਇਹ ਵੱਡਾ ਇੱਕ ਕਾਰਨ ਹੈਗਾ ਕਿ ਖੇਤੀ ਦੇ ਵਿੱਚ ਜਿਹੜੀਆਂ ਖਾਦਾਂ ਵਰਤੀਆਂ ਜਾ ਰਹੀਆਂ ਨੇ ਉਹ ਹੁਣ ਜਦੋਂ ਪਾਣੀ ਹੇਠਾਂ ਜਾਂਦਾ ਹੈ ਤੇ ਇਸੇ ਕਰਕੇ ਪਾਣੀ ਹੇਠਲਾ ਵੀ ਜ਼ਹਿਰੀਲਾ ਜਿਹੜਾ ਉਸ ਨਾਲ ਹੁੰਦਾ ਜਾ ਰਿਹਾ ਹੈ। ਕਿੰਨਾ ਕੁ ਵੱਡਾ ਕਾਰਨ ਹੈ ਤੁਸੀਂ ਮੰਨਦੇ ਹੋ?
ਇਹ ਸੌ ਵਾਰ, ਸੌ ਵਾਰ, ਸੌ ਵਾਰ ਉਸ ਮਹਾਨ ਵਿਗਿਆਨੀ ਨੂੰ ਨਮਸਕਾਰ ਜਿਹਨੇ ਇਹ ਕਹਿ ਤਾ ਕਿ ਖਾਦਾਂ ਦੇ ਵਿੱਚ ਯੂਰੇਨੀਅਮ ਹੈਗਾ।
ਹੂੰ
ਉਹ ਲੋਕਾਂ ਨੂੰ ਤੇ ਯੂਰੇਨੀਅਮ ਇੰਟਰਨੈਸ਼ਨਲ ਟ੍ਰੀਟੀਆਂ ਤੋਂ ਬਾਅਦ ਲੱਭਦਾ ਏ। ਜੇ ਕਿਸਾਨੀ ਦੀਆਂ ਖਾਦਾਂ ਦੇ ਨਾਲ ਯੂਰੇਨੀਅਮ ਥੱਲੇ ਜਾ ਰਿਹਾ ਹੁੰਦਾ ਤੇ ਫਿਰ ਤੇ ਧੰਨ ਆ ਇਹੋ ਜਿਹੇ ਸਾਡੇ ਨੀਤੀ ਘਾੜੇ ਤੇ ਪਲੈਨਰ। ਇਹ ਹੁਣ ਜਦੋਂ ਵਾਟਰ ਰੀਚਾਰਜ ਹੋ ਰਿਹਾ, ਪਹਾੜਾਂ ਤੋਂ ਚੱਲ ਕੇ ਆ ਰਿਹਾ ਪਾਣੀ ਜਾਂ ਜ਼ਮੀਨ ਹੇਠਲਾ ਜਿਹੜਾ ਪਾਣੀ ਤਾਲੂਆਂ ਦਾ ਆਪਸ 'ਚ ਚੱਲ ਰਿਹਾ, ਮਿਕਸ ਹੋ ਰਿਹਾ, ਉਹਦੇ ਰਾਹੀਂ ਇਹ ਕੰਟੈਮੀਨੇਸ਼ਨ ਹੋ ਰਹੀ ਹੈ। ਹੁਣ ਕਿਸਾਨੀ ਨੂੰ ਨਿੰਦਣ ਦਾ ਨਵਾਂ ਰਾਹ ਲੱਭ ਲਿਆ ਕਿ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹ ਜ਼ਹਿਰੀਲਾ ਖਾਦਾਂ ਪਾਣ ਕਰਕੇ ਹੋ ਗਿਆ, ਤੇ ਸਰਕਾਰ ਦੀਆਂ ਅੱਖਾਂ ਬੰਦ ਨੇ।
ਹੂੰ
ਜਦੋਂ ਯੂਰੀਆ ਖਾਦ ਬਣ ਰਹੀ ਹੈ, ਯੂਰੀਆ ਖਾਦ ਇੰਪੋਰਟ ਕਰ ਰਹੀ ਹੈ ਸਰਕਾਰ, ਉਦੋਂ ਇਹਨਾਂ ਦੇ ਇਹ ਕਿੱਥੇ ਨੇ ਜਿਹੜੇ ਕੁਆਰੰਟਾਈਨ ਵਾਲੇ ਨੇ, ਉਹ ਕਿੱਥੇ ਨੇ? ਦੇਖਦੇ ਨੇ ਖਾਦ ਇੰਪੋਰਟ ਹੋ ਕੇ ਕਿੱਥੋਂ ਆ ਰਹੀ ਹੈ। ਲੋੜ ਵੇਲੇ ਡਾਈਮੋਨੀਅਮ ਫਾਸਫੇਟ ਦੀ ਜਦੋਂ ਗੱਲ ਕਰਦੇ ਆ, ਇਹ ਕਹਿ ਦਿੰਦੇ ਨੇ ਵੀ ਜੀ ਚਾਈਨਾ ਤੋਂ ਇੰਪੋਰਟ ਸੀ, ਉਹਨੇ ਐਤਕੀ ਬੈਨ ਕਰਤੀ, ਅਸੀਂ ਹੁਣ ਸਾਊਦੀ ਅਰੇਬੀਆ ਨਾਲ ਗੱਲ ਕਰ ਲਈਏ। ਪਿਛਲੇ ਬਾਰਾਂ ਸਾਲਾਂ 'ਚ ਇੱਕ ਨਵਾਂ ਪਲਾਂਟ ਨਹੀਂ ਲੱਗਾ ਖਾਦ ਦਾ। ਜੇ ਖਾਦ ਦਾ ਲੱਗਾ, ਉਹਦੇ ਵਿੱਚੋਂ ਚੈੱਕ ਕਰ ਲਓ ਕਿ ਵਾਟਰ ਸੋਲਿਊਬਲ ਜਿਹੜੀ ਤੁਸੀਂ ਖਾਦ ਬਣਾ ਰਹੇ ਹੋ ਉਹਦੇ 'ਚ ਯੂਰੇਨੀਅਮ ਕਿੱਥੋਂ ਅਸਮਾਨੀ ਬਿਜਲੀ ਵਾਂਗਰ ਆ ਕੇ ਡਿੱਗ ਗਿਆ ਜਾਂ ਮੀਂਹ ਦੇ ਵਿੱਚੋਂ ਆ ਗਿਆ। ਇਹ ਗੱਲਾਂ ਸਿਰਫ ਇੱਕ ਢੰਗ ਤਰੀਕਾ ਏ ਕਿਸਾਨੀ ਨੂੰ ਰੋਲਣ ਲਈ ਤੇ ਅਸਲ ਪ੍ਰੋਬਲਮ ਤੋਂ ਮੁਨਕਰ ਹੋਣ ਲਈ। ਜਿਸ ਤਰ੍ਹਾਂ ਹੁਣ ਦਿੱਲੀ ਦਾ ਪ੍ਰਦੂਸ਼ਣ ਹੈ, ਅੱਜ ਮੈਂ ਹੁਣੇ ਚੈੱਕ ਕਰ ਰਿਹਾ ਸੀ ਪੰਦਰਾਂ ਮਿੰਟ ਪਹਿਲੇ ਕਿ ਪੰਜਾਬ ਦੇ ਪ੍ਰਦੂਸ਼ਣ ਕਰਕੇ ਸਾਰੀ ਪੰਜਾਬ ਦੀ ਕਿਸਾਨੀ ਨਿੰਦ ਦਿੱਤੀ, ਭੰਡ ਦਿੱਤੀ, ਸਜ਼ਾ ਯਾਫਤਾ ਬਣਾ ਦਿੱਤੇ ਕਿਸਾਨ, ਜਦੋਂ ਇੱਕ ਵਾਰ ਸਰਕਾਰ ਨੂੰ ਜੁਰਮਾਨਾ ਕਰ ਦਿੱਤਾ। ਇਹਦਾ ਮਤਲਬ ਉਹ ਕ੍ਰਿਮੀਨਲ ਹੋ ਗਿਆ ਨਾ। ਜੇ ਉਹਦੇ ਤੇ ਪ੍ਰੋਸੀਡਿੰਗ ਤੁਸੀਂ ਸ਼ੁਰੂ ਕਰਾਤੀਆਂ, ਐਫ ਆਈ ਆਰ ਦਰਜ ਹੋ ਗਈ, ਹੁਣ ਜਦੋਂ ਵਾਪਸ ਹੋਏਗੀ ਵੱਖਰੀ ਗੱਲ ਹੈ। ਤੇ ਅੱਜ ਪੰਜਾਬ ਦੀ ਪਰਾਲੀ ਨੂੰ ਅੱਗ ਕਿੱਥੇ ਲੱਗੀ? ਜਿਹੜੀ ਦਿੱਲੀ ਦੇ ਵਿੱਚ ਜਿਹੜਾ ਇਹ ਪ੍ਰਦੂਸ਼ਣ ਹੋ ਗਿਆ, ਚਾਰ ਸੌ ਏ ਕਿਊ ਆਈ ਤੇ ਗ੍ਰੈਪ ਤਿੰਨ ਲੱਗਿਆ ਹੋਇਆ।
ਠੀਕ ਹੈ,
ਉਸੇ ਤਰ੍ਹਾਂ ਹੀ ਪੰਜਾਬ ਦੀ ਕਿਸਾਨੀ ਤੇ ਹਰੀ ਕ੍ਰਾਂਤੀ ਨੂੰ।
ਠੀਕ ਹੈ ਚੀਮਾ ਸਾਹਿਬ, ਤੁਹਾਡੇ ਤੇ ਦੁਬਾਰਾ ਵੀ ਆਉਣਾ। ਸਾਡੇ ਨਾਲ ਅਮਰਜੀਤ ਸਿੰਘ ਦੁੱਲਟ ਜੀ ਜੁੜ ਚੁੱਕੇ ਨੇ, ਸਾਬਕਾ ਮੁੱਖ ਇੰਜੀਨੀਅਰ ਸਿੰਚਾਈ ਵਿਭਾਗ। ਦੁੱਲਟ ਸਾਹਿਬ, ਤੁਹਾਡਾ ਵੀ ਨਿੱਘਾ ਸਵਾਗਤ ਹੈ। ਸਾਡੇ ਨਾਲ ਇਸ ਵੇਲੇ ਚੀਮਾ ਸਾਹਿਬ ਵੀ ਜੁੜੇ ਹੋਏ ਨੇ। ਤਾਂ ਅਮਰਦੀਪ ਸਿੰਘ ਚੀਮਾ ਜੀ ਖੇਤੀਬਾੜੀ ਮਾਹਰ ਨੇ। ਦੁੱਲਟ ਸਾਹਿਬ, ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ, ਜਿਹੜੀ ਕੇਂਦਰੀ ਭੂਜਲ ਦੀ ਰਿਪੋਰਟ ਆਈ ਹੈ, ਅੰਕੜੇ ਦੱਸਦੇ ਨੇ ਕਿ ਪੰਜਾਬ ਦੀ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋਇਆ, ਯੂਰੇਨੀਅਮ ਦੀ ਮਾਤਰਾ ਵੱਧ ਗਈ ਹੈ, ਆਰਸੈਨਿਕ ਦੀ ਮਾਤਰਾ ਜਿਹੜੀ ਹੈ ਉਹ ਵੱਧ ਗਈ ਹੈ। ਯੂਰੇਨੀਅਮ ਦੇ ਪਿੱਛੇ ਦੇ ਕਈ ਕਾਰਨ ਜਿਹੜੇ ਨੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ ਕਿਉਂ ਮਾਤਰਾ ਵੱਧ ਜਾਂਦੀ ਹੈ। ਜਿਹੜਾ ਹੁਣ ਪਾਣੀ ਦੇ ਵਿੱਚ ਆਰਸੈਨਿਕ ਪਾਇਆ ਜਾ ਰਿਹਾ ਹੈ, ਇਹ ਕਿੰਨਾ ਕੁ ਖਤਰਨਾਕ ਹੈ?
ਦੇਖੋ, ਇਹ ਤਾਂ ਆਰਸੈਨਿਕ ਤੋਂ ਆਰਸੈਨਿਕ ਤਾਂ ਇੱਕ ਪੋਇਜ਼ਨ ਹੈ ਸਿੱਧੀ।
ਜੀ
ਇਹ ਤਾਂ ਪੰਜ ਪਰਸੈਂਟ ਆ ਜੇ ਆਰਸੈਨਿਕ ਕੰਟੈਮੀਨੇਟਡ ਜਿਹੜੀ ਵੈਲਿਊ ਲੱਭੀ ਹੈ। If it increases more than fifteen percent, it is uh, death. Whosoever takes water will be uh, will be suicidal for that man. So ਇਹ ਇਹ ਤਾਂ ਇਹ ਹੁਣ ਮੈਂ ਸਵਾਲ ਨਾਲ ਸੁਣ ਰਿਹਾ ਸੀ ਚੀਮਾ ਸਾਹਿਬ ਦੀ ਵੀ ਕਿਸਾਨੀ ਕਰਕੇ ਹੋ।
ਜੀ
ਕਿਸਾਨੀ ਨੂੰ ਬਲੇਮ ਕਰ ਰਹੇ, ਬਿਲਕੁਲ ਦਰੁਸਤ ਕਹਿ ਰਹੇ ਚੀਮਾ ਸਾਹਿਬ, ਕਿਸਾਨੀ ਕਰਕੇ ਨਹੀਂ, ਇਹਦੇ ਤਾਂ ਸਾਡੀਆਂ ਫੈਕਟਰੀਜ਼ ਵੀ ਜ਼ਿੰਮੇਵਾਰ ਹੈ, ਸਾਡੇ ਜਿਹੜੇ ਸ਼ਹਿਰਾਂ ਦਾ ਜਿਹੜਾ ਸੀਵਰੇਜ ਵਾਟਰ ਹੈ ਉਹ ਵੀ ਜ਼ਿੰਮੇਵਾਰ ਹੈ, ਸਾਰਾ ਕੁਝ ਤਾਂ ਸਾਡੀ ਜ਼ਹਿਰ ਆਈ ਜਾਂਦੀ ਹੈ। ਤੁਸੀਂ ਹੁਣ ਵੇਖੋ ਜੀ, ਸਰਹੰਦ ਫੀਡਰ ਸਿਸਟਮ ਹੈ ਜਿਹੜਾ ਤੇ ਸਰਹੰਦ ਕਨਾਲ ਸਿਸਟਮ, ਦੋਨਾਂ ਦੇ ਪਾਣੀ 'ਚ ਕਿੰਨਾ ਫਰਕ ਹੈ। ਸਰਹੰਦ ਫੀਡਰ ਸਿਸਟਮ ਨਿਕਲਦਾ ਸਾਡਾ ਹਰੀਕੇ ਤੋਂ, ਸਰਹੰਦ ਕਨਾਲ ਨਿਕਲਦਾ ਰੋਪੜ ਤੋਂ।
ਜੀ।
ਸੋ ਰੋਪੜ ਤੋਂ ਲੈ ਕੇ ਹਰੀਕੇ ਤੱਕਰ ਕਿੰਨੀਆਂ ਜ਼ਹਿਰਾਂ ਮਿਲ ਜਾਂਦੀਆਂ, ਉਹ ਪਾਣੀ ਡਰਿੰਕਿੰਗ ਵਾਸਤੇ ਵੀ ਠੀਕ ਨਹੀਂ ਰਹਿੰਦਾ। ਉਹਨੂੰ ਅਸੀਂ ਮਿਕਸ ਕਰਕੇ ਜ਼ਿਆਦਾ ਪਾਣੀ ਛੱਡਦੇ ਹਾਂ ਉੱਤੋਂ, ਤਾਂ ਜਾ ਕੇ ਉਹ ਮਿਕਸ ਹੁੰਦਾ ਹੈ। ਇਹ ਸਾਰੀ ਜ਼ਹਿਰ ਜਿੰਨੀ ਲੁਧਿਆਣੇ ਦੀ ਹੈ, ਜਿੰਨੀਆਂ ਲੁਧਿਆਣੇ ਦੀਆਂ ਫੈਕਟਰੀਆਂ, ਸੋ they are ਬਹੁਤ ਰਿਸਪੌਂਸੀਬਲ ਹੈ। ਤੁਸੀਂ ਹੁਣ ਮੈਂ ਤੁਹਾਨੂੰ ਇੱਕ ਦੱਸਦਾ ਜੀ, ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਨੱਬੇ ਪਰਸੈਂਟ ਪਾਣੀ ਡਰਿੰਕਿੰਗ ਵਾਟਰ ਵਾਸਤੇ ਠੀਕ ਹੈ ਜਿਹੜਾ ਸਬ ਸੋਇਲ ਵਾਟਰ ਹੈ, ਤੇ ਦਸ ਪਰਸੈਂਟ ਏਰੀਆ ਜਿੱਥੇ ਮੰਡੀ ਗੋਬਿੰਦਗੜ੍ਹ ਹੈ, ਉੱਥੇ ਤੁਹਾਡੇ ਵਿੱਚ ਮੈਟਲਸ ਹੈਗੇ। ਸੋ ਸਾਡੀਆਂ ਫੈਕਟਰੀਆਂ ਵਾਲੇ, I am sorry to say, ਕਿ ਟਿਊਬਵੈਲ ਬੋਰ ਕਰਕੇ ਸਿੱਧਾ ਪਾਣੀ ਅੰਦਰ ਇੰਜੈਕਟ ਕਰੀ ਜਾਂਦੇ ਜਿਹੜਾ ਗੰਦਾ ਪਾਣੀ ਹੈ।
ਜੀ।
ਸਮਝੇ ਜੀ? ਅੱਗੇ ਉਹ ਤੁਸੀਂ ਦੇਖੋ, ਉਹ ਜਿਹੜੀ ਫੈਕਟਰੀ ਲੱਗੀ ਸੀ ਸ਼ਰਾਬ ਵਾਲੀ, ਉਹਦਾ ਵੀ ਇਸੇ ਕਰਕੇ ਰੌਲਾ ਪਿਆ ਸੀ।
ਹੂੰ
ਉਹ ਸਾਡੇ ਸਾਡੇ ਇੱਕ ਇੱਕ ਇੱਥੇ ਮੈਂ ਗੱਲ ਜ਼ਰੂਰ ਕਹੂੰਗਾ, ਮੈਂ ਵੀ ਜ਼ਿਮੀਂਦਾਰ ਹਾਂ, ਖੈਰ ਮੈਂ ਰਿਟਾਇਰਮੈਂਟ ਤੋਂ ਬਾਅਦ ਜ਼ਿਮੀਂਦਾਰੀ ਕਰਦਾ ਜੀ, ਮੈਂ ਇਹਦੇ ਨਾਲ ਬੜਾ ਸੀਰੀਅਸਲੀ ਜੁੜਿਆ ਹਾਂ ਜ਼ਿਮੀਂਦਾਰੀ ਨਾਲ। ਤੇ ਸਾਡਾ ਨਾ ਜੀ ਜਿਹੜਾ ਗਰਾਊਂਡ ਵਾਟਰ ਦੀ ਐਕਸਟ੍ਰੈਕਸ਼ਨ ਹੈ ਉਹ ਬਹੁਤ ਜ਼ਿਆਦਾ ਇੱਕ ਸੌ ਪੰਜਾਹ ਪਰਸੈਂਟ, ਇੱਕ ਸੌ ਛਪੰਜਾ ਪਰਸੈਂਟ ਆ ਸਾਡੇ ਪੰਜਾਬ ਦੇ ਵਿੱਚ, is highest in the world, ਦੁਨੀਆ 'ਚ।
ਜੀ।
ਸੋ ਇਹ ਥੋੜ੍ਹਾ ਜਿਹਾ ਸਾਨੂੰ ਧਿਆਨ ਦੇਣਾ ਪਊ, ਇਹਦੇ ਕਈ ਹੱਲ ਹੈਗੇ, ਉਹ ਅੱਗੇ ਜਦੋਂ ਡਿਸਕਸ਼ਨ ਕਰੋਗੇ ਉਹ ਵੀ ਦੱਸ ਦਿਆਂਗੇ ਜੀ।
ਜੀ ਦੁਲਟ ਸਾਹਿਬ, ਬਿਲਕੁਲ ਚੀਮਾ ਸਾਹਿਬ ਨੇ ਵੀ ਜਿਸ ਹਿਸਾਬ ਨਾਲ ਦੱਸਿਆ ਕਿ ਖਾਲੀ ਆਪਾਂ ਕਿਸਾਨੀ ਨੂੰ ਤਾਂ ਨਹੀਂ ਇਸ ਲਈ ਇਲਜ਼ਾਮ ਲਾ ਸਕਦੇ, ਕਿਉਂਕਿ ਖਾਦਾਂ ਲਿਆਂਦਿਆਂ ਕਿੰਨਾਂ ਨੇ, ਉਹ ਸਰਕਾਰਾਂ ਨੇ ਲਿਆਉਂਦੀਆਂ ਨੇ, ਬਾਹਰੋਂ ਵਿਦੇਸ਼ਾਂ ਤੋਂ ਵੀ ਖਾਦਾਂ ਮੰਗਵਾਉਂਦੀਆਂ ਰਹੇ ਨੇ, ਤੇ ਜਦੋਂ ਕਿਸਾਨਾਂ ਤੋਂ ਤੁਸੀਂ ਦੋਗੇ ਉਹ ਚੀਜ਼ ਪਾਉਣ ਲਈ, ਕਿਸਾਨਾਂ ਨੇ ਤਾਂ ਉਹ ਵਰਤਣੀ ਹੈਗੀ ਹੈ। ਪਰ ਸਮੱਸਿਆ ਹੁਣ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਪੂਰੇ ਦੇਸ਼ ਦੇ ਵਿੱਚ ਆਪਣਾ ਸੂਬਾ ਜਿਹੜਾ ਪੰਜ ਦਰਿਆਵਾਂ ਦੇ ਲਈ ਜਾਣਿਆ ਜਾਂਦਾ ਸੀ, ਅੰਮ੍ਰਿਤ ਦੇ ਲਈ ਜਾਣਿਆ ਜਾਂਦਾ ਸੀ, ਅੱਜ ਉਸ ਅੰਮ੍ਰਿਤ ਦੇ ਵਿੱਚ ਜ਼ਹਿਰ ਘੁਲ ਚੁੱਕਿਆ ਹੈ। ਹੁਣ ਅਸੀਂ ਪੰਜਾਬ ਨੂੰ ਬਚਾਉਣਾ ਹੈ, ਇਸ ਪਾਸੇ ਆਉਂਦੇ ਹਾਂ ਕਿ ਹੁਣ ਮਸਲੇ ਦਾ ਤੁਸੀਂ ਹੱਲ ਕੀ ਦੇਖਦੇ ਹੋ? ਪੰਜਾਬ ਸਰਕਾਰ ਦੀ, ਕੇਂਦਰ ਸਰਕਾਰ ਦੀ ਕੀ ਕੁਝ ਜ਼ਿੰਮੇਵਾਰੀ ਬਣਦੀ ਹੈ, ਸਮਾਜ ਦੀ ਕੀ ਕੁਝ ਜ਼ਿੰਮੇਵਾਰੀ ਬਣਦੀ ਹੈ?
ਮੈਂ ਜੀ ਇਹਦੇ 'ਚ ਨਾ ਥੋੜ੍ਹੀ ਜਿਹੀ ਬੜੀ ਸੀਰੀਅਸ ਗੱਲ ਦੱਸੂਗਾ। ਜਦੋਂ ਮੈਂ when I was in duty, ਉਦੋਂ ਸਰ ਪ੍ਰਕਾਸ਼ ਸਿੰਘ ਬਾਦਲ ਸੀਐਮ ਸਾਹਿਬ ਸਨ ਤੇ ਬੜਾ ਕਲੋਜ਼ਲੀ ਮੋਨੀਟਰ ਕਰਦੇ ਸੀ। ਆ ਲੁਧਿਆਣੇ ਦਾ ਮੈਂ ਇੱਕ ਪਹਿਲੇ ਸ਼ਹਿਰ ਦੀ ਗੱਲ ਕਰਨਾ ਵੀ ਇੱਥੇ ਜਿਹੜਾ ਪਾਣੀ ਹੈ, ਜਿੰਨਾ ਵੀ ਫੈਕਟਰੀਆਂ ਦਾ ਗੰਦਾ ਪਾਣੀ ਹੈ, ਸਾਰਾ ਸਾਡੇ ਸਤਲੁਜ 'ਚ ਆ ਕੇ ਰਲ ਜਾਂਦਾ ਹੈ।
ਜੀ,
ਸਮਝੇ, ਸਤਲੁਜ ਅੱਗੇ ਜਾ ਕੇ ਜ਼ਹਿਰ ਹੀ ਜਾਂਦੀ ਸਾਰੇ ਮਾਲਵੇ ਨੂੰ।
ਹੂੰ
ਤੇ ਉਦੋਂ ਬੜਾ ਸੀਰੀਅਸਲੀ ਇਹ ਮਤਲਬ ਇਹਨਾਂ ਨੇ ਮੋਨੀਟਰਿੰਗ ਕਰਦੇ ਸੀ, ਐਵਰੀ ਵੀਕ ਮੋਨੀਟਰਿੰਗ ਹੁੰਦੀ ਸੀ, ਪੈਸਾ ਵੀ ਬੜਾ ਖਰਚਿਆ ਗਿਆ। ਪਰ ਜਿੰਨਾ ਚਿਰ ਲੋਕਾਂ ਦੀ ਵਿਲ ਨਹੀਂ ਬਣਦੀ, ਜਿੰਨਾ ਚਿਰ ਸਾਡੀ ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜਿੰਨਾ ਚਿਰ ਫੈਕਟਰੀਆਂ ਵਾਲੇ ਇਹ ਨਹੀਂ ਸਮਝਦੇ ਵੀ ਅਸੀਂ ਅਗਲੀਆਂ ਜਨਰੇਸ਼ਨਸ ਨੂੰ ਮਾਰ ਰਹੇ ਹਾਂ, ਉਹਨਾਂ ਨੂੰ ਗਲਤਫਹਿਮੀ ਹੈ ਵੀ ਇੱਥੇ ਪਾਣੀ ਅਸੀਂ ਪਾਤਾ ਤੇ ਅਸੀਂ ਚਾਰ ਪੈਸੇ ਵੱਧ ਕਮਾ ਲਾਂਗੇ, ਪਰ ਤੁਸੀਂ ਅਗਲੀਆਂ ਜਨਰੇਸ਼ਨਸ ਨੂੰ ਮਾਰ ਰਹੇ ਹੋ। ਇੱਥੇ ਨੇਚਰ ਵੀ ਐਸੀ ਕੰਮ ਕਰਦੀ ਹੈ, ਵੀ ਉਹ ਤਹਿਸ ਨਹਿਸ ਕਰ ਦਿੰਦੀ ਆ। ਤੇ ਸਾਡੇ ਤਾਂ ਹੁਣ ਦੇਖੋ, ਸਾਡੇ ਏਰੀਏ 'ਚ ਜਿਹੜਾ ਫਰੀਦਕੋਟ ਡਿਸਟ੍ਰਿਕਟ ਆ ਜਾਂ ਮੁਕਤਸਰ ਡਿਸਟ੍ਰਿਕਟ ਆ ਜਾਂ ਬਠਿੰਡਾ ਡਿਸਟ੍ਰਿਕਟ ਆ, ਤੁਸੀਂ ਕਿੰਨਾ ਕੈਂਸਰ ਵੱਧ ਗਿਆ ਜੀ ਇਹ ਸਾਰੇ ਕੰਟੈਮੀਨੇਟਡ ਵਾਟਰ ਕਰਕੇ। ਈਵਨ ਹੁਣ ਰਾਜਸਥਾਨ ਨੂੰ ਜਿਹੜੀ ਰਾਜਸਥਾਨ ਕਨਾਲ ਚੋਂ ਪਾਣੀ ਜਾਂਦਾ, ਜਿਹਨੂੰ ਇੰਦਰਾ ਗਾਂਧੀ ਕਨਾਲ ਵੀ ਕਹਿੰਦੇ ਤੁਸੀਂ, ਉਹ ਉਹ ਉੱਥੇ ਰਾਜਸਥਾਨ 'ਚ ਵੀ ਪਾਣੀ ਮਾੜਾ ਹੋਣ ਲੱਗ ਗਿਆ because contaminated water ਹੈ। ਉਹ ਸਾਡੇ ਨਾ ਜੀ ਇਹ ਇਹ ਜਿਹੜੀਆਂ ਫੈਕਟਰੀਜ਼ ਆ, ਇਹਨਾਂ ਦਾ ਇਹਨਾਂ ਨੂੰ ਕਿਸੇ ਪਾਸੇ ਸ਼ਿਫਟ ਕਰਕੇ ਉੱਥੇ ਲਾਇਆ ਜਾਵੇ ਤਾਂ, ਜਾਂ ਦੂਸਰਾ ਇਹ ਹੈ ਵੀ ਆਪਦੇ ਪਾਣੀ ਦੀ ਸਫਾਈ ਕਰਨ, ਯੂਨਿਟ ਲਾਉਣ ਤੇ ਪਾਣੀ ਸਿੱਧਾ ਦਰਿਆ 'ਚ ਨਾ ਪਵੇ। ਹੁਣ ਬੁੱਢਾ ਨਾਲਾ ਜਿੱਥੇ ਅਸੀਂ ਮੱਥਾ ਟੇਕ ਕੇ ਅਰਦਾਸਾਂ ਕਰਦੇ ਹੁੰਦੇ ਸੀ, ਉੱਥੇ ਇੰਨੀ ਗੰਦਗੀ ਅਸੀਂ ਤੁਰ ਨਹੀਂ ਸਕਦੇ।
ਹੂੰ ਤਾਂ ਬਿਲਕੁਲ ਸਹੀ ਗੱਲ। ਚੀਮਾ ਸਾਹਿਬ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਤੁਸੀਂ ਇਸ ਸਮੱਸਿਆ ਦਾ ਹੱਲ ਕੀ ਕੁਝ ਦੇਖਦੇ ਹੋ? ਇੱਕ ਤਾਂ ਕਿਉਂਕਿ ਵਸੋਂ ਵੀ ਹੁਣ ਕਾਫੀ ਜ਼ਿਆਦਾ ਵੱਧ ਗਈ ਹੈ, ਵਸੋਂ ਵਧਣ ਦੇ ਨਾਲ ਨਾਲ ਨਵੀਆਂ ਚੁਣੌਤੀਆਂ ਵੀ ਜਿਹੜੀਆਂ ਨੇ ਉਹ ਜ਼ਰੂਰ ਸਾਹਮਣੇ ਆ ਜਾਂਦੀਆਂ ਨੇ, ਪਰ ਸਮੱਸਿਆ ਤਾਂ ਸਭ ਨੂੰ ਨਜ਼ਰ ਆ ਰਹੀ ਹੈ, ਹੱਲ ਕੀ ਦੇਖਦੇ ਤੁਸੀਂ ਇਸ ਦਾ?
ਦੇਖੋ, ਜਦੋਂ ਤੱਕ ਐਗਜ਼ੈਕਟਿਵ ਦੀ will ਨਹੀਂ ਹੋਏਗੀ, ਪੋਲੀਟੀਕਲ will ਨਹੀਂ ਹੋਏਗੀ, ਸਟੇਟ ਨੂੰ ਰਨ ਕਰਦੀ ਹੈ ਐਗਜ਼ੈਕਟਿਵ ਤੇ that head is the top ਜਿਹੜਾ ਪੋਲੀਟੀਕਲ ਹੈੱਡ ਹੋਏਗਾ, ਜਦੋਂ ਤੱਕ ਉਧਰੋਂ ਕਲੈਰਿਟੀ ਨਹੀਂ ਹੋਏਗੀ ਕਿ ਅਸੀਂ ਕੰਮ ਕਰਨਾ, ਕੁਝ ਨਹੀਂ ਹੋਣ ਵਾਲਾ। ਖੱਬੇ ਸੱਜੇ ਜਿੰਨੀਆਂ ਮਰਜ਼ੀ ਗੱਲਾਂ ਸੁਣ ਲਈਏ। ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਦੇ ਦਿੰਦਾ ਕਿ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਆਲਮੋਸਟ ਢਾਈ ਸੌ ਤੋਂ ਵੱਧ ਖੂਹ ਲਾਏ ਨੇ ਪੰਜਾਬ ਦੇ ਵਿੱਚ, ਜਿੱਥੋਂ ਹਰ ਸਾਲ ਸੈਂਪਲਿੰਗ ਹੁੰਦੀ ਹੈ, ਸਾਲ 'ਚ ਲਗਾਤਾਰ ਹੁੰਦੀ ਰਹਿੰਦੀ ਹੈ, ਬਟ ਦੋ ਪ੍ਰੋਮੀਨੈਂਟਲੀ ਡਾਟਾ ਡਿਸਪਲੇ ਕੀਤਾ ਜਾਂਦਾ।
ਚੀਮਾ ਸਾਹਿਬ, ਥੋੜਾ ਵਾਈਂਡ ਅਪ ਛੇਤੀ ਕਰਿਓ, ਆਪਣੇ ਕੋਲ ਦੋ ਤਿੰਨ ਮਿੰਟ ਹੀ ਬਚੇ ਆ। ਜੀ
ਉਹਦੇ ਵਿੱਚ ਕੀ ਹੈ ਕਿ ਸਰਕਾਰ ਦਾ ਅੰਕੜਾ ਕਹਿ ਰਿਹਾ ਕਿ ਸਤਾਸੀ ਪਰਸੈਂਟ ਪਿੰਡਾਂ ਦੇ ਵਿੱਚ ਸੌ ਪ੍ਰਤੀਸ਼ਤ ਪਾਣੀ ਪੀਣ ਯੋਗ ਨਹੀਂ ਹੈ।
ਜੀ ਜੀ
ਹੁਣ ਉਹਦਾ ਹੱਲ ਪਤਾ ਕੀ ਹੋਇਆ? ਇੱਕ ਕਮੇਟੀ ਦੀ ਮੀਟਿੰਗ 'ਚ ਮੈਂ ਵੀ ਬੈਠਾ ਸੀ ਬਤੌਰ ਭਾਰਤ ਸਰਕਾਰ ਵੱਲੋਂ। ਉਦੋਂ ਅਸੀਂ ਵਾਟਰ ਪਿਉਰੀਫਿਕੇਸ਼ਨ ਦੇ ਉੱਤੇ ਨਹਿਰੂ ਯੁਵਾ ਕੇਂਦਰ ਸੰਗਠਨ ਵੱਲੋਂ ਅਸੀਂ ਵਾਟਰ ਕੰਜ਼ਰਵੇਸ਼ਨ ਤੇ ਗੱਲ ਕਰ ਰਹੇ ਸੀ।
ਜੀ
ਉਹਦਾ ਹੱਲ ਸੁਣ ਕੇ ਮੈਨੂੰ ਜਿਹਨੂੰ ਕਹਿੰਦੇ ਨੇ ਕਿ ਵਾਹ ਵਾਹ ਕਹਿਣ ਦੀ ਕਿ ਕੀ ਕਵਾਂ ਮੈਂ ਕਿ ਇਸ ਤੋਂ ਮਾੜੀ ਪਲੈਨਿੰਗ ਕੀ ਹੋ ਸਕਦੀ। ਕਹਿੰਦੇ ਜੀ ਅਸੀਂ ਇਹਦਾ ਪਲਾਨ ਕਰ ਲਿਆ, ਸਤਾਸੀ ਪਰਸੈਂਟ ਪਿੰਡਾਂ ਦਾ ਪਾਣੀ ਸੌ ਪ੍ਰਤੀਸ਼ਤ ਖਰਾਬ ਏ, ਨਾ ਪੀਣ ਯੋਗ ਏ। ਉਹਦਾ ਹੱਲ ਕੀ ਕੱਢਿਆ ਗਿਆ ਕਿ ਅਸੀਂ ਸੌ ਪਰਸੈਂਟ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਸਕੀਮਾਂ ਦੇਤੀਆਂ ਲੋਨ ਲੈ ਕੇ ਵਰਲਡ ਬੈਂਕ ਤੇ ਮਲਟੀਲੈਟਰਲ ਏਜੰਸੀਆਂ ਕੋਲੋਂ, ਏਸ਼ੀਅਨ ਡਿਵੈਲਪਮੈਂਟ ਬੈਂਕ ਕੋਲੋਂ। ਜੇ ਇਹੋ ਜਿਹੇ ਸੋਲੂਸ਼ਨ ਦੇਣੇ ਨੇ ਤੇ ਅੱਜ ਵੀ ਮਰੇ ਤੇ ਕੱਲ ਵੀ ਮਰੇ। ਇਹ ਹੁਣ ਜੋ ਭਾਰਤ ਸਰਕਾਰ ਨੂੰ ਜੋ ਚਾਹੀਦਾ ਹੈਗਾ, ਜੇ ਉਹ ਗੱਲ ਕਿਸਾਨੀ ਤੇ ਕਰ ਰਹੇ ਨੇ ਤੇ ਵਾਟਰ ਰੀਚਾਰਜਿੰਗ ਦਾ ਪ੍ਰਬੰਧਨ ਉਹਨਾਂ ਕਰਨਾ, ਜਾਂ ਸਾਡੇ ਕੋਲੋਂ ਕਣਕ ਝੋਨਾ ਲੈ ਲੈਣ, ਜਿਹੜਾ ਛੱਬੀ ਪਰਸੈਂਟ ਝੋਨਾ ਦਿੱਤਾ ਤੇ ਐਤਕੀ ਉਣੰਜਾ ਪਰਸੈਂਟ ਕਣਕ ਦਿੱਤੀ ਏ, ਉਹਦੇ ਲਈ ਕੋਈ ਸਪੋਰਟ ਦੇਣਗੇ ਕਿ ਕਿਸਾਨ ਪੱਲਿਓਂ ਪੈਸੇ ਪਾ ਕੇ ਤਿੰਨ ਪਰਸੈਂਟ ਐਮ ਐਸ ਪੀ ਤੇ ਰਾਈਸ ਦਿੱਤਾ ਤੁਸੀਂ ਤੇ ਛੇ ਤੋਂ ਸੱਤ ਪ੍ਰਤੀਸ਼ਤ ਭਾਰਤ ਸਰਕਾਰ ਦਾ ਅੰਕੜਾ ਕਹਿ ਰਿਹਾ ਕਿ ਮਹਿੰਗਾਈ ਦੀ ਦਰ ਵਧੀ ਏ।
ਹੂੰ
ਜਦੋਂ ਤੱਕ ਸਰਕਾਰ ਇਹ ਨਿੱਤਰ ਕੇ ਸਾਹਮਣੇ ਆ ਕੇ ਢੰਗ ਨਾਲ ਹੱਲ ਨਹੀਂ ਕਰੇਗੀ, ਕੁਝ ਨਹੀਂ ਹੋਣ ਵਾਲਾ।
ਜੀ, ਤਾਂ ਦੁਲਟ ਸਾਹਿਬ, ਤੁਹਾਡੇ ਤੋਂ ਜਾਣਨਾ ਚਾਹੂੰਗਾ ਅਖੀਰ ਦੇ ਵਿੱਚ ਤੁਸੀਂ ਕੀ ਕੁਝ ਸਲਾਹ ਦੇਣਾ ਚਾਹੋਗੇ? ਤਾਂ ਠੀਕ ਹੈ ਕਿ ਸਰਕਾਰਾਂ ਨੂੰ ਢੁਕਵੀਂ ਨੀਤੀ ਜਿਹੜੀ ਹੈ ਜ਼ਰੂਰ ਬਣਾਉਣੀ ਚਾਹੀਦੀ ਹੈ। ਅਗਲਾ ਜਿਹੜਾ ਬਜਟ ਆਉਣ ਜਾ ਰਿਹਾ ਹੈ, ਕੀ ਕੁਝ ਉਮੀਦਾਂ ਰੱਖ ਸਕਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਵੱਡੀ ਸਮੱਸਿਆ ਆਈ ਹੈ ਪੰਜਾਬ, ਇਸ ਬਾਰੇ ਕੇਂਦਰ ਸਰਕਾਰ ਹੁਣ ਥੋੜੀ ਗੰਭੀਰ ਨਜ਼ਰ ਆਵੇਗੀ?
ਦੇਖੋ, ਇਹਦੇ ਤਾਂ ਵੀ ਇੱਕ ਬੜਾ ਸਿੰਪਲ ਜਿਹਾ ਗੱਲ ਚੀਮਾ ਸਾਹਿਬ ਨੇ ਵੀ ਕਹੀ ਹੈ, ਵਿਲ ਹੋਣੀ ਚਾਹੀਦੀ ਹੈ।
ਹੂੰ ਹੂੰ
ਜਿੰਨੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਇਨ ਪਾਵਰ ਆਉਂਦੀਆਂ ਜਾਂ ਇਲੈਕਸ਼ਨ ਲੜਦੀਆਂ, ਉਹਨਾਂ ਦਾ ਵੋਟਾਂ ਖੋਹਣ ਦਾ ਤਰੀਕਾ ਹੀ ਹੈ, ਸਮਝੇ ਨਾ ਜੀ? ਆਹ ਚੀਜ਼ ਫ੍ਰੀ ਦੇ ਦਿਓ,
ਪਰ ਇਹਨਾਂ ਦਾ ਤਾਂ ਆਪਦੇ ਹੀ ਬੰਦੇ ਜਦੋਂ ਲਪੇਟ ਦੇ ਵਿੱਚ ਆਉਣ ਲੱਗ ਜਾਂਦੇ ਨੇ ਸਿਆਸਤਦਾਨਾਂ ਦੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਤਨੀ ਕੈਂਸਰ ਦੇ ਨਾਲ ਪੀੜਤ ਸੀ, ਆਪਣਾ ਖਿਡਾਰੀ ਯੁਵਰਾਜ ਸਿੰਘ ਹੋ ਗਏ, ਨਵਜੋਤ ਸਿੰਘ ਸਿੱਧੂ ਦੀ ਗੱਲ ਕਰਦੇ ਉਹਨਾਂ ਦੇ ਧਰਮ ਪਤਨੀ ਕੈਂਸਰ ਦੇ ਨਾਲ, ਤਾਂ ਸਿਆਸਤਦਾਨਾਂ ਦੇ ਖੁਦ ਨੂੰ ਪਰਿਵਾਰਕ ਮੈਂਬਰ ਜਦੋਂ ਕੈਂਸਰ ਦੀ ਲਪੇਟ 'ਚ ਆਉਣ ਲੱਗ ਗਏ ਨੇ, ਕੀ ਹਾਲੇ ਵੀ ਸਿਆਸਤਦਾਨ ਜੇ ਨਹੀਂ ਜਾਗ ਰਹੇ, ਪਿੱਛੇ ਵੱਡਾ ਕਾਰਨ ਕੀ ਲੱਗਦਾ ਤੁਹਾਨੂੰ?
ਆਹੀ ਵੋਟਾਂ ਦੀ। ਤੁਸੀਂ ਵੇਖੋ, ਲੁਧਿਆਣੇ ਦੀ ਇੰਡਸਟਰੀ ਨੂੰ ਤੁਸੀਂ ਸ਼ਿਫਟ ਕਰਕੇ ਕਿਤੇ ਹੋਰ ਲੈ, ਜਿਹੜੇ ਦਰਿਆ ਦੇ ਨਾਲ ਨਾ ਹੋਵੇ, ਉੱਥੇ ਕੁਝ ਹਜ਼ਾਰਾਂ ਏਕੜ ਤੁਸੀਂ ਐਕਵਾਇਰ ਕਰਕੇ ਉੱਥੇ ਪੌਂਡ ਕ੍ਰੀਏਟ ਕਰ ਲਓ, ਉਹ ਪਾਣੀ ਨੂੰ ਸਾਫ਼ ਕਰੋ, ਫਿਰ ਉਹਨੂੰ ਇਰੀਗੇਸ਼ਨ ਵਾਸਤੇ ਯੂਜ਼ ਕਰੋ, ਖਹਿੜਾ ਛੁੱਟੇ। ਸਮਝਣਾ ਜੀ, ਸਾਡੀ ਵਿਲ ਤਾਂ ਸੀਗੀ, ਮੈਂ ਕਈ ਇਹ ਨਹੀਂ ਕਹਿੰਦਾ ਵੀ ਪੋਲੀਟੀਕਲ will ਨਹੀਂ ਹੁੰਦੀ, ਪਰ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਸੈਂਟਰ ਗਵਰਨਮੈਂਟ ਲੈ ਲਓ, ਸਟੇਟ ਗਵਰਨਮੈਂਟ ਲੈ ਲਓ, ਸਾਰੀਆਂ ਦੀ ਆ ਫ੍ਰੀ ਦੇ ਦਿਓ ਜੀ, ਆ ਵੋਟਾਂ ਐ ਮਿਲ ਜਾਣਗੀਆਂ, ਜਨਾਨੀਆਂ ਨੂੰ ਪੈਸੇ ਫ੍ਰੀ ਦੇ ਦਿਓ, ਪਲੀਜ਼ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਸਮਝਣਾ ਜੀ? ਤਾਂ ਅਸੀਂ ਡਿਵੈਲਪਮੈਂਟ ਵਾਲੇ ਪਾਸੇ ਤੇ ਲੋਕਾਂ ਨੂੰ ਬਚਾਉਣ ਵਾਲੇ ਪਾਸੇ ਚੱਲੀਏ ਤਾਂ ਕਿ ਸਾਡਾ ਦੇਸ਼ ਬਚੇ।
ਜੀ ਬਿਲਕੁਲ ਸਹੀ ਗੱਲ ਤੁਹਾਡੀ।
ਜਦੋਂ ਤੁਸੀਂ ਕਿਸੇ ਬੰਦੇ ਨੂੰ ਫ੍ਰੀ ਫ੍ਰੀ ਚੀਜ਼ ਦੇਣ ਲੱਗ ਜਾਓ, you are killing that generation.
ਜੀ ਜੀ ਬਿਲਕੁਲ ਦੁਲਟ ਸਾਹਿਬ ਤੁਹਾਡੀ ਗੱਲ ਠੀਕ ਹੈ, ਚੀਮਾ ਸਾਹਿਬ ਤੁਹਾਡੀ ਵੀ ਹੈ ਕਿ ਵਾਤਾਵਰਨ ਨੂੰ ਜੇ ਅਸੀਂ ਨਹੀਂ ਬਚਾਵਾਂਗੇ ਅੱਜ ਤੇ ਕੱਲ ਨੂੰ ਅਸੀਂ ਆਪਣੀ ਜਾਨ ਨੂੰ ਖਤਰਾ ਪਾ ਲਾਂਗੇ, ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਕੀ ਮੂੰਹ ਦਿਖਾਵਾਂਗੇ ਕਿ ਅਸੀਂ ਤੁਹਾਡੇ ਲਈ ਵਾਤਾਵਰਨ ਵਿੱਚ ਕਿੰਨੀ ਜ਼ਹਿਰ ਘੋਲ ਦਿੱਤੀ ਹੈ। ਤੁਸੀਂ ਵੀ ਦੁਲਟ ਦੁਲਟ ਸਾਹਿਬ ਆਪਣੇ ਵੱਡਮੁੱਲੇ ਵਿਚਾਰ ਰੱਖੇ, ਚੀਮਾ ਸਾਹਿਬ ਤੁਸੀਂ ਵੀ ਰੱਖੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਉਮੀਦ ਕਰਦੇ ਕਿ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਜਿਹੜੀਆਂ ਨੇ ਇਸ ਪਾਸੇ ਗੰਭੀਰ ਹੋਣਗੀਆਂ। ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਪਾਣੀ ਜ਼ਹਿਰੀਲਾ ਹੋ ਰਿਹਾ ਹੈ, ਪਾਣੀ ਨੂੰ ਬਚਾਉਣ ਦੀ ਅੱਜ ਲੋੜ ਹੈ, ਇਸ ਸੰਬੰਧੀ ਢੁਕਵੀਆਂ ਨੀਤੀਆਂ ਬਣਾਉਣ ਦੀ ਵੀ ਲੋੜ ਹੈ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Rozana Spokesman.
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਨੂੰ ਸਾਡੇ ਦਰਸ਼ਨ ਨਹੀਂ ਪਾਈ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ। ਤੁਸੀਂ ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ?